ਤੇ ਕਿਸ ਤਰ੍ਹਾਂ ਦਾ ਲੱਗਦਾ ਜਦੋਂ ਲੋਕੀ ਆ ਕੇ ਕਹਿੰਦੇ ਸੈਲਫੀ ਕਰਾਂਗੇ?
ਇਹ ਗੱਡੀ ਜਿਹੜੀ ਹੈ ਨਾ, ਇਹ ਹਿੰਦੁਸਤਾਨ ਦੀ ਹੈਂਡ ਕਰਾਫਟਡ ਫਸਟ ਕਾਰ ਹੈ। ਹੈਂਡ ਕਰਾਫਟ 7 ਸਾਲ ਪਹਿਲਾਂ ਹੋਈ। ਇਹ ਗੱਡੀ ਨੂੰ 7 ਸਾਲ ਹੋ ਗਏ ਬਣਾਈ।
7 ਸਾਲ।
ਹਾਂ, 7 ਸਾਲ ਹੋ ਗਏ। ਇਹ ਜਦੋਂ ਮੈਂ ਈ ਰਿਕਸ਼ਾ ਇੱਧਰ ਉੱਧਰ ਚੱਲਦੀਆਂ ਸੀ ਨਾ, ਕੋਈ ਰੁਕਿਆ ਹੁੰਦਾ ਸੀ ਜਾਂ ਰੈਸਟ ਕਰ ਰਿਹਾ ਹੁੰਦਾ, ਮੈਂ ਉਹਨੂੰ ਪੁੱਛਦਾ ਰਹਿੰਦਾ ਸੀ ਕਿ ਕਿੰਨੀ ਚੱਲਦੀ ਹੈ ਜੀ, ਉਹ ਇਨਫੋਰਮੇਸ਼ਨ ਲੈਂਦਾ।
ਐਵਰੇਜ ਵਗੈਰਾ ਦੀ।
ਹਾਂ, ਸਭ ਕੁਝ।
1925 ਮਾਡਲ।
ਹਾਂ, ਫੋਰਡ ਦਾ 1925 ਮਾਡਲ, ਤਕਰੀਬਨ 2 ਲੱਖ।
2 ਲੱਖ ਰੁਪਏ ਗੱਡੀ ਤਿਆਰ ਕਰਨ।
170 ਚ ਬਣ ਜਾਂਦੀ ਹੈ। ਉਹ ਤਾਂ ਮੈਂ ਉਹਨੂੰ ਫ੍ਰੀ ਹੈਂਡ ਦਿੱਤਾ ਵੀ ਜਿੱਦਾਂ ਮਰਜ਼ੀ ਬਣਾ ਦੇ, ਬਸ ਤੂੰ ਬਣਾ ਦੇ, ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਬਣਾ। ਇਹ ਵਧੀਆ ਹੀ ਲੱਗਦੀ ਹੈ ਵੀ ਇੱਕ ਤਾਂ ਲਾਈਟ ਬਹੁਤ ਹੈ, 350 kg, plus parking ਦੀ ਬਹੁਤੀ ਪ੍ਰੋਬਲਮ ਨਹੀਂ ਇਹਦੀ ਆਉਂਦੀ। ਜੇ ਕੋਈ ਜਗ੍ਹਾ ਵੀ ਹੋਵੇ ਤਾਂ ਆਪਣੇ ਲੋਕ ਹਟ ਜਾਂਦੇ ਕਿ ਜੀ ਇੱਥੇ ਰੱਖੋ।
ਇੱਕ ਬਜ਼ੁਰਗ ਵੱਲੋਂ 7 ਸਾਲ ਪਹਿਲਾਂ 2 ਲੱਖ ਰੁਪਏ ਤੇ 3 ਮਹੀਨੇ ਦੀ ਮਿਹਨਤ ਤੋਂ ਬਾਅਦ ਤਿਆਰ ਕਰਵਾਈ ਗਈ ਹੈਂਡਕ੍ਰਾਫਟ ਗੱਡੀ। ਜਦੋਂ ਇਹ ਗੱਡੀ ਸੜਕ ਤੇ ਚੱਲਦੀ ਹੈ ਤਾਂ ਲੋਕ ਖੜ ਖੜ ਕੇ ਇਸ ਨੂੰ ਵੇਖਦੇ ਨੇ ਤੇ ਸੈਲਫੀਆਂ ਲੈਂਦੇ ਨੇ, ਕਿਉਂਕਿ ਇਹ ਗੱਡੀ ਇੱਕ ਪੁਰਾਣੇ ਮਾਡਲ ਦੀ ਤਰ੍ਹਾਂ ਤਿਆਰ ਕਰਵਾਈ ਗਈ ਹੈ। ਇਹ ਗੱਡੀ ਪੈਟਰੋਲ ਤੇ ਡੀਜ਼ਲ ਨਾਲ ਨਹੀਂ ਬਲਕਿ ਬੈਟਰੀ ਨਾਲ ਚੱਲਦੀ ਹੈ। 8 ਘੰਟੇ ਬੈਟਰੀ ਚਾਰਜ ਕਰਨ ਤੋਂ ਬਾਅਦ ਇਹ 65 ਤੋਂ 70 ਕਿਲੋਮੀਟਰ ਦਾ ਸਫ਼ਰ ਤੈਅ ਕਰਦੀ ਹੈ ਤੇ ਆਨੰਦਮਈ ਸਫ਼ਰ ਹੁੰਦਾ ਹੈ। ਰਾਤ ਵੇਲੇ ਇਸ ਬੈਟਰੀ ਵਾਲੀ ਗੱਡੀ ਦੇ ਵਿੱਚ ਰੰਗ ਬਿਰੰਗੀਆਂ ਲਾਈਟਾਂ ਵੀ ਜਗਦੀਆਂ ਤੇ ਸੜਕ ਤੇ ਜਦੋਂ ਇਹ ਚੱਲਦੀ ਹੈ ਤਾਂ ਲੋਕ ਇਸ ਵੱਲ ਖੜ ਖੜ ਵੇਖਦੇ ਨੇ।
ਪਹਿਲੇ ਸਭ ਤੋਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ, ਤਸਵੀਰਾਂ ਦੇਖ ਸਕਦੇ ਜੇ ਪੁਰਾਣੇ ਜ਼ਮਾਨੇ ਦੇ ਟਾਈਮ ਦੀ ਜਿਹੜੀ ਗੱਡੀ ਤਿਆਰ ਕਰਾਈ ਗਈ ਹੈ। ਇਹਦੇ ਉੱਤੇ ਚੰਗੇ ਪੈਸੇ ਜਿਹੜੇ ਲੱਗੇ ਨੇ ਇਹਨੂੰ ਤਿਆਰ ਕਰਾਉਣ ਤੇ। ਸਭ ਤੋਂ ਇਹਦੀ ਖਾਸੀਅਤ ਹੈ ਈਵੀ ਬੈਟਰੀ ਤੇ ਚੱਲਦੀ ਹੈ। ਤਾਂ ਅੱਜ ਕੱਲ੍ਹ ਇਹੋ ਜਿਹੀਆਂ ਗੱਡੀਆਂ ਦੇਖਣ ਨੂੰ ਬਹੁਤ ਘੱਟ ਮਿਲਦੀਆਂ। ਤੁਸੀਂ ਅਕਸਰ ਹੀ ਫਿਲਮਾਂ ਦੇ ਵਿੱਚ ਦੇਖਿਆ ਹੋਏਗਾ, ਇਸ ਦੇ ਨਾਲ ਦੀਆਂ ਗੱਡੀਆਂ ਜਿਹੜੀਆਂ ਵਰਤੀਆਂ ਜਾਂਦੀਆਂ ਸਨ ਪੁਰਾਣੀਆਂ, ਪਰ ਉਹ ਇੰਜਨ ਤੇ ਹੁੰਦੀਆਂ ਸਨ। ਪਰ ਆਹ ਤੁਸੀਂ ਗੱਡੀ ਦੇਖ ਸਕਦੇ ਜੇ ਜਿਹੜੀ ਬੈਟਰੀ ਤੇ ਤਿਆਰ ਕਰਵਾਈ ਗਈ ਹੈ। ਇਹਨਾਂ ਨਾਲ ਗੱਲਬਾਤ ਵੀ ਕਰਦੇ, ਕਿਉਂਕਿ ਅਨੋਖੀ ਚੀਜ਼ਾਂ ਜਿਹੜੀ ਸੜਕ ਤੇ ਚੱਲ ਰਹੀਆਂ ਨੇ, ਜਿਸ ਦੇ ਨਾਲ ਪ੍ਰਦੂਸ਼ਣ ਵੀ ਜਿਹੜਾ ਘੱਟ ਹੁੰਦਾ ਹੈ। ਤਾਂ ਗੱਲਬਾਤ ਜ਼ਰੂਰ ਕਰਦੇ ਹਾਂ। ਉਸ ਤੋਂ ਪਹਿਲੇ ਤੁਸੀਂ ਦੇਖ ਸਕਦੇ ਜੇ ਗੱਡੀ ਦਾ ਮਾਡਲ ਜਿਹੜਾ ਕਿੰਨਾ ਪੁਰਾਣਾ ਮਾਡਲ ਤਿਆਰ ਖੁਦ ਕਰਵਾਇਆ ਗਿਆ ਹੈ ਅਤੇ ਸੜਕਾਂ ਦੇ ਉੱਤੇ ਜਿਹੜਾ ਹੁਣ ਇਹ ਲੋਕ ਖੜ ਖੜ ਦੇਖਦੇ ਨੇ ਅਤੇ ਸੈਲਫੀਆਂ ਲੈਣ ਨੂੰ ਵੀ ਉਤਾਵਲੇ ਹੁੰਦੇ ਨੇ। ਤੇ ਸਭ ਤੋਂ ਪਹਿਲੇ ਗੱਲ ਕਰਾਂਗੇ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੋਗੇ ਕਿ ਕਿਸ ਤਰ੍ਹਾਂ ਗੱਡੀ ਦੇ ਮਨ 'ਚ ਖਿਆਲ ਆਇਆ ਕਿਸ ਤਰ੍ਹਾਂ ਦੀ ਤਿਆਰ ਕੀਤੀ ਜਾਵੇ? ਪੁਰਾਣੇ ਟਾਈਮ ਦੀ ਗੱਡੀ ਜਿਹੜੀ ਤਿਆਰ ਕੀਤੀ, ਡਿਜ਼ਾਈਨਿੰਗ।
ਸੱਚ ਬੋਲਾਂਗੇ ਝੂਠ?
ਸੱਚ ਦੱਸ ਦਿਓ।
ਉਹ ਅੱਜ ਕੱਲ੍ਹ ਝੂਠ ਦਾ ਬੜਾ ਚਰਚਾ, ਝੂਠ ਬੋਲਦੇ ਬੜੇ ਬੜੇ।
ਨਹੀਂ ਨਹੀਂ, ਤੁਸੀਂ ਸੱਚ ਹੀ ਦੱਸੋ।
ਇਹ ਗੱਡੀ ਨੂੰ 7 ਸਾਲ ਹੋ ਗਏ ਬਣਾਈ ਨੂੰ।
7 ਸਾਲ।
ਹਾਂ, 7 ਸਾਲ ਹੋ ਗਏ। ਇਹ ਜਦੋਂ ਮੈਂ ਈ ਰਿਕਸ਼ਾ ਇੱਧਰ ਉੱਧਰ ਚੱਲਦੀਆਂ ਸੀ ਨਾ, ਕੋਈ ਰੁਕਿਆ ਹੁੰਦਾ ਸੀ ਜਾਂ ਰੈਸਟ ਕਰ ਰਿਹਾ ਹੁੰਦਾ, ਮੈਂ ਉਹਨੂੰ ਪੁੱਛਦਾ ਰਹਿੰਦਾ ਸੀ ਕਿ ਕਿੰਨੀ ਚੱਲਦੀ ਹੈ ਜੀ, ਉਹ ਇਨਫੋਰਮੇਸ਼ਨ ਲੈਂਦਾ।
ਐਵਰੇਜ ਵਗੈਰਾ ਦੀ।
ਹਾਂ, ਸਭ ਕੁਝ। ਫਿਰ ਮੈਨੂੰ ਆਈਡੀਆ ਹੋਇਆ ਅਸੀਂ ਕਿਉਂ ਨਹੀਂ ਬਣਾ ਸਕਦੇ ਗੱਡੀ।
ਫਿਰ ਗੱਡੀ ਬਣਾ ਲਈ।
ਤਾਂ ਡਿਜ਼ਾਈਨ, ਇਹਦਾ ਡਿਜ਼ਾਈਨ ਔਖਾ, ਮਤਲਬ ਡਿਜ਼ਾਈਨ ਜਿਹੜਾ ਯੂਨੀਕ ਹੈਗਾ ਹੈ, ਪੁਰਾਣਾ।
ਉਹ ਲਿਖਿਆ 1925 ਮਾਡਲ ਹੈ।
1925 ਮਾਡਲ ਦੀ।
ਹਾਂ, ਫੋਰਡ ਦਾ 1925 ਮਾਡਲ ਹੈ।
ਤਾਂ ਜੇਕਰ ਗੱਲ ਕਰੀਏ ਇਹਨੂੰ ਬਣਾਉਣ ਦੇ ਵਿੱਚ ਸਮਾਂ ਕਿੰਨਾ ਲੱਗ ਗਿਆ ਤਿਆਰ ਕਰਵਾਉਣ 'ਚ?
ਪਹਿਲੀ ਵਾਰ ਬਣਾਈ ਸੀ, ਮੇਰੇ ਕੋਲ ਹੈ ਮਕੈਨਿਕ, ਉਹਦੀ ਹੈਲਪ ਲਈ ਸੀ। ਉਹ 2-3 ਮਹੀਨੇ ਲਗਾਤੇ, ਹੌਲੀ ਹੌਲੀ ਕੰਮ ਕਰਦਾ ਸੀ। ਉਹ ਆਪਣਾ ਦਿਨ ਦਾ ਕੰਮ ਕਰ, ਰਾਤ ਨੂੰ ਇਹ ਕਰਦਾ ਜਾਂ ਸੁਬਾਹ ਉੱਠ ਕੇ ਕਰਦਾ ਸੀ।
ਤਾਂ ਖਰਚੇ ਦੀ ਗੱਲ ਕਰੀਏ, ਖਰਚਾ ਐਸਟੀਮੇਟ?
ਤਕਰੀਬਨ 2 ਲੱਖ।
2 ਲੱਖ ਰੁਪਏ ਗੱਡੀ ਤਿਆਰ ਕਰਨ 'ਚ।
ਵੈਸੇ 1.70 ਚ ਬਣ ਜਾਂਦੀ ਹੈ ਹੁਣ। ਉਹ ਤਾਂ ਮੈਂ ਉਹਨੂੰ ਫ੍ਰੀ ਹੈਂਡ ਦਿੱਤਾ ਵੀ ਜਿੱਦਾਂ ਮਰਜ਼ੀ ਬਣਾ ਦੋ, ਬਸ ਤੂੰ ਬਣਾ ਦੇ, ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਬਣਾ ਬਣਾ।
ਅੱਛਾ, ਇਹਦੇ ਪਾਰਟਸ ਦੀ ਗੱਲ ਕਰੀਏ, ਉਹ ਤਾਂ ਫਿਰ ਸਾਰੇ ਵੱਖੋ ਵੱਖ ਲਿਆਂਦੇ ਗਏ ਹੋਣਗੇ, ਜਿਵੇਂ ਕਿ ਹੈਂਡਲ ਜਾਂ ਟਾਇਰ ਦੀ ਗੱਲ ਕਰ ਲਈਏ।
ਹਾਂ, ਉਹ ਲੱਗਣੇ ਹੁੰਦੇ।
ਤਾਂ ਇਹਦੀ ਸਭ ਤੋਂ, ਹੁਣ ਤੁਸੀਂ ਚਲਾ ਰਹੇ ਜੇ 7 ਸਾਲ ਤੋਂ, ਸਭ ਤੋਂ ਜ਼ਿਆਦਾ ਵਧੀਆ ਖਾਸੀਅਤ ਤੁਹਾਨੂੰ ਇਸ ਦੀ ਕਿਹੜੀ ਲੱਗਦੀ?
ਹੈ?
ਖਾਸੀਅਤ ਸਭ ਤੋਂ ਵਧੀਆ ਕਿਹੜੀ ਲੱਗਦੀ ਇਸ ਚੀਜ਼
ਇਹ ਵਧੀਆ ਹੀ ਲੱਗਦੀ ਹੈ ਵੀ ਇੱਕ ਤਾਂ ਲਾਈਟ ਬਹੁਤ ਹੈ, 350 kg ਹੈ, ਪਲੱਸ ਪਾਰਕਿੰਗ ਦੀ ਬਹੁਤੀ ਪ੍ਰੋਬਲਮ ਨਹੀਂ ਇਹਦੀ ਆਉਂਦੀ।
ਦੀ?
ਜੇ ਕੋਈ ਜਗ੍ਹਾ ਵੀ ਹੋਵੇ ਤਾਂ ਆਪਣੇ ਲੋਕ ਹਟ ਜਾਂਦੇ ਕਿ ਜੀ ਇੱਥੇ ਰੱਖੋ ਗੱਡੀ। ਰਾਣੀ ਕੀ ਬਾਗ ਇੱਕ ਬੰਦਾ ਹੈ ਪ੍ਰੋਫੈਸਰ, ਉਹ ਕਹਿੰਦਾ ਜੀ ਮੇਰੇ ਘਰ ਦੇ ਸਾਹਮਣੇ ਗੱਡੀ ਰੱਖ ਦਿਓ ਇੱਕ ਦਿਨ, ਮੈਂ 1000 ਰੁਪਇਆ ਦੇ ਦਾਂਗਾ। ਸਿਰਫ ਕਹਿੰਦਾ ਚਾਬੀ ਤੁਸੀਂ ਰੱਖੋ, ਲੇਕਿਨ ਰੱਖ ਦਿਓ ਉੱਥੇ। ਮੈਂ ਕਿਹਾ ਨਹੀਂ, ਉੱਦਾਂ ਹੀ ਕਿਸੇ ਵੇਲੇ ਰੱਖ ਦਿਆਂਗਾ, ਪਰ ਉਹ ਪੈਸੇ ਪੂਸੇ ਦੀ ਕੋਈ ਚੱਕਰ ਨਹੀਂ ਹੈ।
ਅੱਛਾ, ਗੱਲ ਕਰੀਏ ਜਿਵੇਂ ਕਿ ਪੈਟਰੋਲ ਤੇ ਗੱਡੀ ਹੋਵੇ 10 12 ਦੀ ਐਵਰੇਜ ਹੁੰਦੀ ਹੈ, 14 ਹਾਈਐਸਟ 20 ਤੱਕ ਚਲ ਜਾਓ, ਤੇ ਇਹਦੀ ਐਵਰੇਜ ਕਿੰਨੀ ਆ ਜਾਂਦੀ ਹੈ ਤੇ ਕਿੰਨੇ ਸਮੇਂ 'ਚ ਚਾਰਜ ਹੁੰਦੀ ਹੈ?
ਇਹ ਉਸ ਤੋਂ ਮੈਂ ਦੱਸਿਆ ਨਾ, ਸਾਰੀ ਟੈਕਨੋਲੋਜੀ ਈ ਰਿਕਸ਼ਾ ਦੀ ਹੈ।
ਓਕੇ, ਚਾਰਜ ਨੂੰ ਸਮਾਂ ਕਿੰਨਾ ਲੱਗਦਾ?
ਬੈਟਰੀਆਂ ਚਾਰ ਬੈਟਰੀਆਂ, ਇਹਦੀ ਵੀ ਚਾਰ ਬੈਟਰੀਆਂ, ਸੇਮ ਥਿੰਗ।
ਨਹੀਂ, ਟਾਈਮਿੰਗ ਚਾਰਜ ਨੂੰ ਕਿੰਨੇ ਦੇ, ਚਾਰਜਿੰਗ ਨੂੰ ਕਿੰਨਾ ਟਾਈਮ ਲੱਗ ਜਾਂਦਾ?
ਬਾਕੀ ਡਿਜ਼ਾਈਨ ਅਲੱਗ ਹੈ। ਚਾਰਜ ਨੂੰ ਬਿਲਕੁਲ ਜ਼ੀਰੋ ਹੋਵੇ ਤਾਂ 8 ਘੰਟੇ ਲੱਗਦੇ, ਨਹੀਂ ਤਾਂ ਇਨ ਬਿਟਵੀਨ ਜਿਹਦਾ ਮੋਬਾਈਲ ਤੁਸੀਂ ਚਾਰਜ ਕਰਨਾ ਹੁੰਦਾ 30 ਜਾਂ 40 ਜਿੰਨਾ ਵੀ ਹੈ ਹੋਵੇ ਲਗਾ ਦਿਓ, ਉਹ ਕੋਈ ਦਿੱਕਤ ਨਹੀਂ।
ਤਾਂ ਜਦੋਂ ਸੜਕ ਤੇ ਲੈ ਕੇ ਨਿਕਲਦੇ ਹੋ ਤਾਂ ਕਈ ਲੋਕ ਵੇਖ ਕੇ ਖੜਦੇ ਹੋਣਗੇ ਫੋਟੋ ਫੋਟੋ ਕਰਾਉਣ ਨੂੰ।
ਤੁਸੀਂ ਨਹੀਂ ਖੜੇ ਇਸੇ ਕਰਕੇ ਤਾਂ
ਅਸੀਂ ਵੀ ਖੜ ਗਏ ਹਾਂ, ਲੋਕ ਫੋਟੋ ਕਰਾਉਣ ਨੂੰ ਖੜੇ ਹੋਣਗੇ। ਤੇ ਕਿਸ ਤਰ੍ਹਾਂ ਦਾ ਲੱਗਦਾ ਜਦੋਂ ਲੋਕੀ ਆ ਕੇ ਕਹਿੰਦੇ ਸੈਲਫੀ ਕਰਾਉਣੀ?
ਇਹ ਗੱਡੀ ਜਿਹੜੀ ਹੈ ਨਾ, ਇਹ ਹਿੰਦੁਸਤਾਨ ਦੀ ਹੈਂਡ ਕਰਾਫਟਡ ਫਸਟ ਕਾਰ ਹੈ। ਹੈਂਡ ਕਰਾਫਟ 7 ਸਾਲ ਪਹਿਲਾਂ ਹੋ ਗਈ। ਹੁਣ ਤੱਕ ਕਾਫੀ ਗੱਡੀਆਂ ਆ ਗਈਆਂ ਇਲੈਕਟ੍ਰਿਕ ਦੀਆਂ, ਲੇਕਿਨ ਉਹ ਗੱਡੀਆਂ ਇਲੈਕਟ੍ਰਿਕ ਵਰਗੀਆਂ, ਇਹਨਾਂ ਵਰਗੀਆਂ, ਇਹ ਪਤਾ ਨਹੀਂ ਲੱਗੇਗਾ ਇਹ ਗੱਡੀ 'ਚ ਇਲੈਕਟ੍ਰਿਕ ਹੈ ਜਾਂ ਡੀਜ਼ਲ ਹੈ, ਨਹੀਂ ਨਾ ਪਤਾ ਲੱਗ ਸਕਦਾ। ਇਹ ਇਸ ਕਰਕੇ ਬੜੀ ਡਿਫਰੈਂਟ ਹੈ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਕੇ ਲੱਗਾ। ਤਾਂ ਦੇਖ ਸਕਦੇ ਜੇ ਕਿ 7 ਸਾਲ ਪਹਿਲੇ ਗੱਡੀ ਜਿਹੜੀ ਤਿਆਰ ਕਰਵਾਈ ਗਈ ਸੀ EV, ਤਾਂ ਮਾਡਲ ਦੇਖ ਸਕਦੇ ਜੇ ਕਿਸ ਤਰੀਕੇ ਨਾਲ ਵੱਖ-ਵੱਖ ਡਿਜ਼ਾਈਨਿੰਗ ਕਰਵਾਈ ਗਈ ਆ। ਤਾਂ ਤਾਂ ਦੇਖ ਸਕਦੇ ਜੇ ਵੱਖ-ਵੱਖ ਜਿਹੜੀਆਂ ਚੀਜ਼ਾਂ ਵਰਤੀਆਂ ਗਈਆਂ ਨੇ। ਗੱਲ ਕਰੀਏ ਇਸ ਦੀ ਹੈਡਲਾਈਟ ਦੀ ਜਾਂ ਡਿਜ਼ਾਈਨਿੰਗ ਦੀ, 19 ਕਿੰਨਾ ਪੁਰਾਣਾ ਮਾਡਲ, ਜਿਹੜੇ ਪੁਰਾਣੀ ਗੱਡੀਆਂ ਦੇ ਜਿਹੜੇ ਚੁੱਕੇ ਗਏ, ਫੋਰਡ ਦਾ ਮਾਡਲ ਦੱਸਿਆ ਜਾ ਰਿਹਾ, ਉਸ ਦੀ ਜਿਹੜੀ ਕਾਪੀ ਕੀਤੀ ਗਈ ਹੈ। ਵੱਖ-ਵੱਖ ਚੀਜ਼ਾਂ ਦਾ ਜਿਹੜਾ ਯੂਜ਼ ਕੀਤਾ ਗਿਆ। ਤਾਂ ਕਿਸ ਤਰੀਕੇ ਨਾਲ ਇਹ ਤਿਆਰ ਕੀਤੀ, ਸਾਰੀ ਗੱਲਬਾਤ ਕੀਤੀ ਹੈ। ਤਾਂ ਇਸੇ ਦੇ ਨਾਲ ਤੁਹਾਡੇ ਨਾਲ ਜਲਦੀ ਰੂਬਰੂ ਹੁੰਨੇ ਆ। ਮੈਨੂੰ ਇਸ ਦੇ ਨਾਲ ਹੀ ਦੋ ਇਜਾਜ਼ਤ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਸ਼ਾਲ ਮਿਸ਼ਰਾ, Hot News India, ਅੰਮ੍ਰਿਤਸਰ।